ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਪਟਿਆਲਾ ਤੇ ਨੇੜੇ ਰਹਿ ਗਿਆ ਬਿਲਕੁਲ ਹਰਿਆਣਾ। ਪਸ਼ੂ ਸੱਤ ਦਿਖਾਵਾਂਗੇ, ਦੋ ਬੱਛੀਆਂ ਦਿਖਾਵਾਂਗੇ ਐਚ ਐਫ, ਜਿਨ੍ਹਾਂ ਚੋਂ ਇੱਕ ਗੱਬਣ ਚੈੱਕ ਪਾਸ, ਇੱਕ ਮੁਰਾ ਨਸਲ ਦੀ ਕੱਟੀ ਜਿਹਦੇ ਟੀਕਾ ਲੱਗਿਆ ਵਾ, ਤੇ ਤਿੰਨ ਦਿਖਾਵਾਂਗੇ ਸਾਹੀਵਾਲ ਤੇ ਇੱਕ ਦਿਖਾਵਾਂਗੇ ਐਚ ਐਫ ਦਾ ਨਗੀਨਾ ਟੌਪ ਕਲਾਸ ਤਾਜੀ ਸੂਈ, ਜੇਰ ਵਾਲਾ ਸਿਸਟਮ ਵੀ ਇਹਦਾ ਡਨ ਆ ਜਮਾ, ਜੇਰ ਤੇ ਵੀ ਮਾਰਦੇ ਗੈਰੀ ਕੈਮਰਾ ਇੱਧਰ। ਤੇ ਬਾਕੀ ਆਜੋ ਬਾਈ ਨਾਲ ਕਰਾ ਦਾਂਗੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਬਾਕੀ ਰੇਟ ਦੀ ਸਾਰੀ ਕੋਸ਼ਿਸ਼ ਗੱਲਬਾਤ ਬਾਈ ਨਾਲ ਕਰਾਂਗੇ। ਆਜੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਹੈ ਜੀ? ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਪਹਿਲਾਂ ਕਿਵੇਂ ਰਿਹਾ ਕੰਮ?
ਵਧੀਆ ਜੀ ਐਨ।
ਲੋਟ ਰਿਹਾ?
ਹਾਂ ਜੀ ਹਾਂ, ਵਧੀਆ ਵਿਕੇ ਪਸ਼ੂ ਸਾਰੇ, ਕੱਟੀਆਂ ਵੀ ਸੇਲ ਹੋ ਗਈਆਂ ਸਾਰੀਆਂ ਆਪਣੀਆਂ।
ਠੀਕ ਹੈ ਗੱਲ। ਠੀਕ ਹੈ ਜੀ। ਆ ਵਿੱਚ ਬੰਦੇ ਕਹਿੰਦੇ ਤੇ ਕਮੈਂਟ ਕਰਦੇ ਵੀ ਕੱਟੀਆਂ ਦੇ ਪੈਸੇ ਵਾਲੇ ਮੰਗਦੇ ਤੁਸੀਂ।
ਬਾਕੀ ਦੂਸਰੀਆਂ ਵੱਡੀਆਂ ਗਾਵਾਂ ਜਿਹੜੀਆਂ ਕੱਟੀਆਂ ਫਿਰ ਹੈ ਵੀ ਚੰਗੀਆਂ ਜੀ ਕੱਟੀਆਂ, ਫਿਰ ਵਿਕੀਆਂ ਵੀ ਰੇਟ 'ਚ ਆ ਜੀ।
ਠੀਕ ਹੈ ਜੀ।
ਚਾਰੇ ਕੱਟੀਆਂ ਲਾ ਲਓ, ਚੰਗ ਚਾਰੇ ਚਾਰ ਲੱਖ ਦੀਆਂ ਕੱਟੀਆਂ ਹੋਈਆਂ ਜੀ, ਚਾਰ ਲੱਖ ਦੀਆਂ ਪੂਰੇ ਕੱਟੀਆਂ ਵੀ ਫਿਰ ਬਹੁਤ ਸਿਰਾ ਹੈ ਜੀ।
ਕਿੰਨੇ ਦੀਆਂ ਵੇਚਤੀਆਂ ਚਾਰੇ? ਚਾਰ ਲੱਖ ਦੀਆਂ ਪੂਰੇ ਦੀਆਂ। ਠੀਕ ਹੈ ਗੱਲ।
ਔਰ ਉੱਪਰ ਵੀ ਲਾਉਣ ਨੂੰ ਫਿਰਦੇ ਬੰਦੇ ਪੈਸੇ, ਪੰਜ ਪੰਜ ਲੱਖ ਤੱਕ ਯਾਨੀ ਕਿ ਆਫਰ ਆਇਆ ਬੰਦੇ ਦਾ ਵੀ ਪੰਜ ਲੱਖ ਤੱਕ ਗਾੜੀ ਸਾਨੂੰ ਦਵਾ ਦਿਓ ਕੱਟੀਆਂ, ਨਫੇ ਨਾਲ ਵੀ ਉਹਨਾਂ ਤੋਂ ਦਵਾ ਦਿਓ ਕੱਟੀਆਂ ਨਾ।
ਹੋਰ ਵੀ ਉੱਤੇ ਠੀਕ ਹੈ ਜੀ। ਪੰਜ ਤੱਕ ਵੀ ਨਫੇ ਨਾਲ ਉਹਨਾਂ ਤੋਂ ਆਪਾਂ ਨੂੰ ਦਬਾ ਦੋ ਕਹਿਣ ਦਾ ਭਾਵ ਆ।
ਹਾਂਜੀ ਹਾਂਜੀ, ਅਜੇ ਵੀ ਫੋਨ ਆ ਰਹੇ ਵੀ ਕੱਟੀਆਂ
ਉਹੀ ਗੱਲ ਤੁਹਾਨੂੰ ਕਹਿਣਾ ਹੋਣਾ ਵੀ ਚੰਗੀ ਬਰੀਡ ਆ ਜਿਹੜੀ, ਚੰਗੀ ਬਰੀਡ ਦਾ ਇਹੀ ਫਾਇਦਾ ਹੁੰਦਾ ਬਾਈ ਹਨਾ।
ਚੰਗੀ ਤਾਂ ਚੰਗੀ ਹੋ ਵਿਕੂ। ਹਾਂਜੀ ਹਾਂਜੀ, ਚੰਗੀ ਬਰੀਡ ਦਾ ਚੰਗੀ ਹੋ ਵਿਕੂਗੀ।
ਆ ਕਿੱਥੇ ਤਾਂ ਉਹ ਕੱਟੀਆਂ ਵਿਕਣੀਆਂ ਦੀ ਚਾਲੀ ਪੰਤਾਲੀ ਦੀਆਂ ਜੇ ਨਾਰਮਲ ਕੱਟੀ ਹੁੰਦੀ, ਚੰਗੀ ਨਸਲ ਕਰਕੇ ਉਹ ਵਿਕੀ ਬਾਈ ਲੱਖ ਦੀ ਹਨਾ।
ਹਾਂਜੀ ਹਾਂਜੀ ਹਾਂਜੀ, ਲੱਖ ਲੱਖ ਰੁਪਏ ਦੀ ਕੱਟੀ, ਲੱਖ ਰੁਪਏ ਦੀ ਲਾ ਲਓ।
ਉਹੀ ਗੱਲ ਆ ਵੀ ਦੁੱਗਣਿਆਂ ਤੋਂ ਢਾਈ ਗੁਣਾ ਹੋ ਗਈਆਂ।
ਅੱਜ ਆਪਾਂ ਮੱਝ ਲੈ ਲਈਏ, ਆਪਾਂ ਚੰਗੀ ਮੱਝ ਮਿਲ ਜਾਂਦੀ ਲੱਖ ਰੁਪਏ ਦੀ।
ਆ ਲੱਖ ਦੀ ਮੱਝ ਵੀ ਮਿਲ ਜਾਂਦੀ ਆ।
ਔਰ ਹੁਣ ਵੀ ਲਾ ਲਓ, ਅੱਜ ਵੀ ਕੱਟੀ ਇੱਕ ਆਪਣੀ ਗਈ ਆ ਲਾ ਲਓ ਜੀ, ਤੇ ਉਹ ਵੀ ਲਾ ਲਓ ਪਚੱਤਰ ਹਜ਼ਾਰ ਦੀ ਕੱਟੀ।
ਠੀਕ ਹੈ ਜੀ,
ਅੱਜ ਧੱਕੇ ਨਾਲ ਮੇਰੀ ਵੀਡੀਓ ਬਣਾਉਣ ਤੋਂ ਪਹਿਲਾਂ ਪਹਿਲਾਂ ਬੰਦਾ ਖੋਲ ਕੇ ਲੈ ਗਿਆ, ਲੈ ਗਿਆ ਖੋਲ ਕੇ, ਕਹਿੰਦਾ ਵੀ ਨਹੀਂ ਦੇ ਦੇ ਮੈਨੂੰ।
ਲੈ ਗਏ ਜੀ। ਠੀਕ ਹੈ ਗੱਲ। ਹਾਂ, ਕਰ ਲਈਏ ਸ਼ੁਰੂ ਆ ਬੱਚੀ ਤੋਂ।
ਹਾਂਜੀ ਹਾਂਜੀ ਕਰੋ।
ਮਾਰ ਦੇ ਗੈਰੀ, ਪਹਿਲਾਂ ਇਹਦੇ ਆਰਡਰ ਦੀ ਮਾਰ ਦੇ ਕੈਮਰਾ ਓਏ, ਇੱਥੋਂ ਦਿਖਾ ਦੇ ਨੇੜਿਓਂ ਸਮਾਰ ਕੇ। ਇੱਥੋਂ ਆਰਡਰ ਹੈਗਾ ਵੀ ਪੂਰਾ ਡਬਲ ਆ ਤੇ ਹੈਗਾ ਵੀ ਜੇ ਗੱਲ ਕਰ ਲਈਏ ਵੀ ਥੋਥਾ ਜਿਹਾ ਨਹੀਂ ਹੈਗਾ ਕਿਸੇ ਪੱਖ ਤੋਂ, ਲਮਕਮਾ ਜਾ।
ਹਾਂਜੀ ਹਾਂ, ਨਹੀਂ ਪੂਰਾ ਠੋਸ ਆਰਡਰ ਆ ਜੀ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ। ਸੂਆ ਕਿਹੜਾ ਬਾਈ ਦਾ?
ਦੂਸਰਾ ਸੂਆ ਜੀ, ਛੇ ਦੰਦ ਦਾ ਮੂੰਹ ਤੋਂ ਜੀ।
ਸੂਈ ਕਦੋਂ ਆ?
ਇਹ ਅੱਜ ਹੀ ਸੂਈ ਹੈ ਜੀ, ਰਾਤੀ ਗਿਆਰਾਂ ਕੁ ਵਜੇ ਸੂਈ ਹੈ ਜੀ, ਸਵੇਰੇ ਜੇਰ ਪੈ ਗਈ ਹੈ।
ਠੀਕ ਹੈ ਜੀ। ਹਾਂ, ਜੇਰ ਵਾਲਾ ਸਿਸਟਮ ਵੀ ਡਨ ਵਾਲਾ।
ਹਾਂ ਜੀ,
ਖੋਲ ਕੇ ਤੋੜ ਦੋ। ਬੱਚਾ ਕੀ ਹੈ ਜੀ ਨਾਲ?
ਬੱਚਾ ਜੀ ਮਗਰ ਇਹਦੇ।
ਆ ਨਾਲ ਇਹਦੇ ਹੈਗਾ ਸੱਜਣੋ ਮੇਲ ਕਾਫ, ਸੂਆ ਹੈਗਾ ਦੂਜਾ ਤੇ ਹੈਗੀ ਆ ਤਾਜੀ ਸੂਈ। ਜਿਹੜੀ ਆਰਡਰ ਦੀ ਇਹਦੀ ਕੁਆਲਿਟੀ ਆ ਉਹ ਤੁਹਾਨੂੰ ਆਪੇ ਦੱਸ ਦੂਗੀ ਵੀ ਇਹ ਦੁੱਧ ਕਿੰਨਾ ਕੁ ਪਾ ਸਕਦੀ ਆ। ਬਾਕੀ ਡਿਟੇਲ ਬਾਈ ਤੋਂ ਵੀ ਪੁੱਛ ਲਾਂਗੇ, ਬਾਕੀ ਅੰਦਾਜ਼ਾ ਤੁਸੀਂ ਵੀ ਲਾ ਲਿਓ ਇਹਦੀ ਆਰਡਰ ਕੁਆਲਿਟੀ ਤੋਂ, ਇਹਦੇ ਤੋਰੇ ਤੋਂ ਤੇ ਬਾਕੀ ਇਹਦੀ ਬਾਡੀ ਤੋਂ। ਕੱਦ ਬਾਹਲਾ ਜ਼ਿਆਦਾ ਵੱਡਾ ਨਹੀਂ ਹੈਗਾ, ਕੱਦ ਇਹਦਾ ਆ ਗਿਆ ਜਿੱਦਾਂ ਆਪਾਂ ਕਹਿ ਲਈਏ ਵੀ ਨਾਰਮਲ ਗਾਵਾਂ ਦਾ ਹੁੰਦਾ, ਕਿਉਂਕਿ ਬਾਹਲੀਆਂ ਵੱਡੀਆਂ ਦਾ ਲੈਗ ਸਕੋਰ ਨਹੀਂ ਮਜ਼ਬੂਤ ਹੁੰਦਾ। ਇਹਦਾ ਲੈਗ ਸਕੋਰ ਵੀ ਫੁੱਲ ਮਜ਼ਬੂਤ ਆ ਤੇ ਹਰੇਕ ਪੱਖ ਤੋਂ ਮੱਝਾਂ ਨਾਲ ਦਾ ਸਰੀਰ ਇਹਦਾ, ਉੱਤੋਂ ਬਾਡੀ ਆ ਜਿਹੜੀ ਬਾਡੀ ਮੱਝਾਂ ਨਾਲ ਦੀ ਆ ਗਈ।
ਹਾਂ ਜੀ, ਨਿੱਗਰ ਹੈ ਜੀ ਪੂਰੀ ਮੱਝ।
ਥਣ ਦਾ ਸਾਈਜ਼ ਆ ਜਿਹੜਾ ਉਹ ਵੀ ਮੱਝਾਂ ਨਾਲ ਦਾ ਹੀ ਆ ਤੇ ਲੱਗਿਆ ਕੱਲਾ ਕੱਲਾ, ਕਿਉਂਕਿ ਥੱਲੇ ਦੀ ਫੁੱਲ ਸਫਾਈਆਂ ਦੀ ਆ ਬੱਛੀ, ਇੰਨੀ ਜ਼ਿਆਦਾ ਸਾਫ਼ ਟਾਮੀ ਬੱਛੀ ਹੁੰਦੀ ਆ ਥੱਲਿਓਂ। ਜਾਂ ਤਾਂ ਉਹਦਾ ਥਣ ਛੋਟਾ ਮਿਲੂਗਾ ਤੁਹਾਨੂੰ ਜਾਂ ਨਾਲ ਬੱਚੇ ਜੇ ਮਿਲਣਗੇ ਜ਼ਿਆਦੇ।
ਹਾਂ ਜੀ, ਬੱਚੀਆਂ ਬੁੱਚੀਆਂ ਜੀਆਂ ਪਿੱਛੇ ਅੱਗੇ ਬੱਚੀਆਂ ਬੁੱਚੀਆਂ ਜੀਆਂ, ਇੰਨੀ ਸਫਾ ਸਫਾਈ ਨਹੀਂ ਮਿਲਦੀ ਐ, ਸਾਫ ਪਿਆ,
ਹਾਂ, ਇੰਨੀ ਸਾਫ਼ ਘੱਟ ਮਿਲਦੀ ਆ। ਤੇ ਸੁਭਾਅ ਦੀ ਠੰਡੀ ਸੀਲ ਆ, ਦੰਦ ਹੈਗੇ ਨੇ ਇਹਦੇ ਛੇ ਦੰਦ ਆ।
ਸੁਭਾਅ ਦੀ ਠੰਡੀ ਸੀ ਲੈ। ਹਾਂਜੀ
ਤੇ ਉੱਤੋਂ ਗਹਿਰੀ ਬਾਡੀ ਦੀ ਚੜਾਈ ਦਿਖਾ ਦੀ, ਚੜਾਈ ਚੜੂਈ ਵੀ ਉੱਤੋਂ ਫੁੱਲ ਆ।
ਤੇ ਕਿੰਨਾ ਕੁ ਦੁੱਧ ਦੱਸਿਆ ਇਹਦਾ ਪਹਿਲਣ ਦਾ,
ਦੁੱਧ ਦੇ ਥੱਲੇ ਪਿਛਲੇ ਸੂਏ ਦਾ ਪਹਿਲੇ ਸੂਏ ਦਾ ਪੱਚੀ ਲੀਟਰ ਸੀਗੇ, ਐਤਕੀ ਤੀਹ ਤੋਂ ਪਾਰ ਦੁੱਧ ਕੱਢਣਾ ਚਾਹੀਦਾ।
ਜਿਹੜੇ ਹਿਸਾਬ ਨਾਲ ਇਹਦਾ ਸਿਸਟਮ ਆ ਜੀ ਹਨਾ।
ਹਾਂਜੀ, ਤੀਹ ਤੋਂ ਬਾਹਰ ਦੁੱਧ ਕੱਢੂਗੀ ਜੀ ਐਤਕੀ।
ਆ ਕਰਿਓ ਮਾੜੀ ਜੀ ਐ ਨੂੰ, ਜਦੋਂ ਐ ਨੂੰ ਜਾਊਗਾ ਰੀ ਕੇਰਾਂ ਆਰਡਰ ਤੇ ਕੈਮਰਾ ਹੋਰ ਮਾਰ ਦਿਓ।
ਹਾਂਜੀ
ਆਰਡਰ ਆ ਗਿਆ ਪੂਰਾ ਚੌੜਾ ਤੇ ਆ ਗਿਆ ਜਮਾ ਠੋਸ ਆਰਡਰ।
ਹਾਂਜੀ, ਪੂਰਾ ਟਾਈਟ ਆਰਡਰ ਦੀ ਆ। ਦਰ ਜੀ ਸਵੇਰੇ ਪੰਜ ਲੀਟਰ ਛੇ ਲੀਟਰ ਬੋਲਾ ਕੱਢਿਆ ਮੈਂ ਸਵੇਰੇ।
ਠੀਕ ਆ ਜੀ,
ਹਾਂਜੀ, ਬੱਚੇ ਨੂੰ ਵੀ ਪਿਆ ਪੰਜ ਛੇ ਲੀਟਰ ਬੋਲਾ ਕੱਢਿਆ ਜੀ ਫਿਰ।
ਠੀਕ ਆ ਜੀ।
ਹਾਂਜੀ, ਤੀਹ ਪਲੱਸ ਦੁੱਧ ਪਾਊਗੀ ਜੀ ਆਰਾਮ ਨਾਲ ਜੀ।
ਇਸ ਵਾਰੀ ਤੀਹ ਪਲੱਸ ਕਰ ਦੂ। ਪੈਸੇ ਕਿੰਨੇ ਲੈ ਲਾਂਗੇ ਇਹਦੇ ਆਪਾਂ?
ਇਹਦਾ ਇੱਕੋ ਹੀ ਹੈ ਜੀ, ਪੱਕਾ ਹੀ ਪ੍ਰਾਈਜ਼ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਵੀਹ ਕਰ ਦਾਂਗੇ, ਥੋੜਾ ਬਹੁਤਾ ਮਾਨਤਾਨ ਜਮਾ।
ਹਾਂਜੀ, ਕਰਦਾ ਮਾਨਤਾਨ, ਚਲੋ ਕੋਈ ਵੀਡੀਓ ਦੇਖ ਕੇ ਆ ਜਾਂਦਾ ਭਰਾ, ਦੂਰੋਂ ਕੋਈ ਆ ਜਾਂਦਾ ਚੱਲ ਕੇ, ਉਹਦਾ ਮਾਨਤਾਨ ਜ਼ਰੂਰ ਕਰਾਂਗੇ ਜੀ।
ਹਾਂਜੀ ਠੀਕ ਆ ਜੀ। ਆ ਭਾਲ ਵੱਧਦੀ ਆ ਕੋਈ ਪਾਸਾ ਤਾਂ ਨਹੀਂ?
ਹਾਂਜੀ, ਇਹਦਾ ਮਾੜਾ ਮੋਟਾ ਭਲ ਬਾ ਜਿਲਾ ਤਾਜ਼ਾ ਸੂਇਆ ਬਿਲਕੁਲ ਡੰਗਰ ਬਹਿ ਉੱਠ ਕੇ ਹੋ ਜਾਂਦਾ ਮਾੜਾ ਮੋਟਾ ਕੋਈ, ਬਾਕੀ ਆ ਕੋਈ ਕਿਸੇ ਪਾਸੇ ਕੋਈ ਚਵਾਈ ਦੀ ਓਕੇ ਆ ਜੀ, ਤਾਰਾਂ ਐ ਫੁੱਲ ਗਰੰਟੀ ਹੈ ਜੀ ਤਾਰਾਂ ਦੀ ਤਾਂ।
ਠੀਕ ਆ ਗੱਲ। ਚਬਾਈ ਦੀ ਕਿਵੇਂ ਆ ਇਹ? ਧਾਰਾਂ ਦਿਖਾ ਦਾਂਗੇ ਮਾਰ ਕੇ। ਠੀਕ ਆ ਗੱਲ। ਮਾਰ ਕੇ ਦਿਖਾਈ ਦੇ ਬੱਚਾ ਲੱਗ ਜਾਏ।
ਹਾਂਜੀ ਹਾਂਜੀ ਨਾ
ਤੇ ਧਾਰਾਂ ਦੀ ਵੀ ਕਰਦੇ ਆਪਾਂ ਕੋਸ਼ਿਸ਼, ਬੱਚਾ ਲਾ ਦੇ, ਬੱਚਾ ਲਾ ਕੇ ਧਾਰਾਂ ਵੀ ਤੁਹਾਨੂੰ ਦਿਖਾ ਦਿੰਦੇ ਮਾਰ ਕੇ। ਧਾਰਾਂ ਦਾ ਸਿਸਟਮ ਵੀ ਨਮੇੜੇ ਦਿੰਦੇ ਆ। ਜੇ ਕਿਸੇ ਸੱਜਣ ਨੇ ਬਾਈ ਤੋਂ ਆਨਲਾਈਨ ਮੰਗਾਉਣੀ ਹੋਈ, ਆਨਲਾਈਨ ਵੀ ਮੰਗਾ ਸਕਦੇ ਹੋ। ਤੇ ਬੱਚਾ ਇਹਦਾ ਤੁਹਾਨੂੰ ਐ ਲੱਗੂਗਾ ਜਿਵੇਂ ਪੰਦਰਾਂ ਦਿਨਾਂ ਦਾ ਹੁੰਦਾ, ਪਰ ਇਹਦਾ ਨਾੜੂਆ ਨਾਲ ਹੀ ਆ, ਜੇਰ ਵੀ ਸਾਹਮਣੇ ਪਈ ਆ, ਪਰ ਲੱਗਦਾ ਆ ਜਿਵੇਂ ਦਸ ਪੰਦਰਾਂ ਦਿਨ ਦਾ ਹੁੰਦਾ ਬਾਈ ਹਨਾ।
ਹਾਂਜੀ, ਬੱਚਾ ਬੱਚਾ ਬਹੁਤ ਨਿੱਗਰ ਆ ਜੀ, ਜੇ ਬੱਚੀ ਦਿੰਦੀ ਹੋਰ ਵਧੀਆ ਹੈ।
ਆਡਾ
ਹਾਂ ਦੇਖੋ ਜੀ, ਹਾਂ ਪੂਰੀ ਖੀਸ ਪਈ ਇਹਦੇ।
ਦਿਖਾ ਦੇ ਤਰਨੋਂ ਗਹਿਰੀ ਲਾ ਕੇ ਨੇੜੇ ਹੋਏ। ਤੇ ਪੀਲਾ ਬੋਲਾ ਹੀ ਆ ਬਿਲਕੁਲ, ਕਿਉਂਕਿ ਰਾਤ ਹੀ ਸੂਈ ਆ, ਮਖਿਆਲ ਹੀ ਆ ਜਮੀ।
ਹਾਂਜੀ ਹਾਂਜੀ
ਤੇ ਚਬਾਈ ਵੀ ਹੈਗੀ ਆ ਜਮਾ ਸੌ ਦੀ ਸੌ।
ਹਾਂ
ਅਗਲਿਆਂ ਨੂੰ ਕਿਹੜਾ ਹੋਰ ਮਾਰਦੀ ਬਾਜੀ, ਬਸ ਜ਼ਿਆਦਾ ਨਾ ਕੱਢੋ ਥੱਲੇ, ਖਰਾਬ ਹੋਊ ਕੰਮ।
ਲਓ
ਤੇ ਚਬਾਈ ਦੀ ਹੈਗੀ ਆ ਓਕੇ ਦੀ ਰਿਪੋਰਟ। ਆਨਲਾਈਨ ਮੰਗਾਉਣੀ ਹੋਈ ਕਿਸੇ ਬਾਈ ਨੇ, ਆਨਲਾਈਨ ਵੀ ਮੰਗਾ ਸਕਦਾ ਬਾਈ ਤੋਂ।
ਹਾਂਜੀ, ਜਿੱਦਾਂ ਮਰਜ਼ੀ। ਹਾਂਜੀ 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 ਹਾਂਜੀ,
ਪਹੁੰਚ ਪੂੰਚ ਵਾਲਾ ਸਿਸਟਮ ਹੋ ਜਾਊਗਾ, ਪੇਮੈਂਟ ਪਹਿਲਾਂ ਸਾਰੀ ਖਾਤੇ ਲਾ ਦਿਓ। ਤੇ ਹੁਣ ਆ ਗਿਆ ਗਰੀ ਦੋ ਨੰਬਰ ਵਾਲੀ ਤੇ ਆਈ ਤੇ ਮਾਰਦੇ ਤੋਰੇ ਜੀ ਖੋਲ ਕੇ ਨੂੰ।
ਲਓ ਜੀ, ਸਾਹੀਵਾਲ ਜੀ, ਪੂਰੀ ਠੰਡੀ ਸੀਲ ਹੈ ਜੀ, ਠੰਡੀ ਸੀਲ ਦੀ ਗਰੰਟੀ।
ਇਹ ਸਾਹੀਵਾਲ ਚ ਆ ਗਈ। ਕਿਵੇਂ ਗਰਮ ਤਾਂ ਨਹੀਂ? ਸੂਆ ਸੂਆ ਕਿਹੜਾ ਇਹਦਾ?
ਦੂਸਰੇ ਸੂਏ ਆ ਜੀ, ਇਹ ਵੀ ਲੈ ਜੂਗੀ ਜੀ ਦਸ ਦਿਨ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ? ਆ ਨੇੜੇ ਫੜ ਕੇ ਤੋਰ ਦਿਓ। ਇਹ ਹੈਗੀ ਆ ਦਸਾਂ ਦਿਨਾਂ ਦੀ ਕੱਚੀ ਤੇ ਇਹ ਆ ਗਈ ਸੱਜਣੋ ਸਾਹੀਵਾਲ ਚ। ਇਹਨਾਂ ਦਾ ਦੁੱਧ ਤਕਰੀਬਨ ਤਕਰੀਬਨ ਮੱਝਾਂ ਵਰਗਾ ਹੀ ਹੁੰਦਾ
ਮੱਝਾਂ ਮਰ ਗਿਆ ਜੀ, ਛੇ ਫੈਟ ਆਈ ਜਾਂਦੀ ਇਹਦੀ।
ਆ, ਮੱਝਾਂ ਦੇ ਏੜ ਗੇੜੀ ਦੁੱਧ ਹੁੰਦਾ। ਤੇ ਬਾਕੀ ਇਹਦੇ ਨਾਲ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਦੋ ਚਾਰ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ, ਕੋਈ ਛੇਤੀ ਜਿਵੇਂ ਬਿਮਾਰੀ ਵੀ ਨਹੀਂ ਲੱਗਦੀ ਜਿਹੜਾ ਦੇਸੀ ਗਾਵਾਂ ਦਾ ਦੁੱਧ ਪੀਂਦਾ ਬੰਦਾ ਉਹਨੂੰ। ਤੇ ਝਾਲਰ ਝੂਲਰ ਵੀ ਚੈੱਕ ਕਰ ਸਕਦੇ ਹੋ, ਧੁੰਨ ਵੀ ਆ ਗਈ ਥੱਲੇ ਤੇ ਜਾਨ ਆ ਗਈ, ਮੱਝਾਂ ਵਾਲਾ ਸਿਸਟਮ ਆ ਗਿਆ ਇਹਦਾ ਵੀ। ਤੇ ਰੰਗ ਰੰਗਬਾਜ਼ ਵੀ ਚੰਗੀ ਆ ਤੇ ਥੱਲਿਓਂ ਵੀ ਸਾਫ਼ ਆ ਜਮਾਂ, ਝੋਲੀ ਵਾਲੀ ਆ। ਦਿਨ ਹਜੇ ਦਸ ਬਾਕੀ ਨੇ, ਆਰਡਰ ਬਹੁਤ ਸੋਹਣਾ ਬਣਾਊਗੀ। ਸੂਆ ਦੂਜਾ ਬਾਈ ਇਹਦਾ,
ਦੂਸਰਾ ਸੂਆ ਜੀ,
ਇਹਦਾ ਕੀ ਰਿਕਾਰਡ ਰਿਹਾ ਪਹਿਲਣ ਦਾ ਜੀ?
ਇਹਦਾ ਚੌਦਾਂ ਲੀਟਰ ਦੁੱਧ ਹੀ ਹੈ ਜੀ ਪਿਛਲੇ ਸੂਏ ਦਾ ਜੀ।
ਠੀਕ ਆ ਜੀ।
ਹਾਂਜੀ, ਐਤਕੀ ਤਾਂ ਵੇਖੋ ਜੀ ਜ਼ਿਆਦਾ ਨਹੀਂ ਮੈਂ ਕਹਿੰਦਾ ਜੀ, ਸੋਲਾਂ ਸਤਾਰਾਂ ਲੀਟਰ ਦੁੱਧ ਪਾਉਣਾ ਚਾਹੀਦਾ ਬੱਚੀ।
ਇਸ ਵਾਰੀ ਵਧਾ ਸਕਦੀ ਆ ਨਾ। ਠੀਕ ਆ ਜੀ। ਇਹਦਾ ਰੇਟ ਰੇਟ ਦੱਸਾਂਗੇ ਆਪਾਂ।
ਅਰਸੀਲ ਰੇਟ ਦਾ ਹੀ ਕੱਚੀ ਹੈ ਜੀ ਅਜੇ, ਫਿਰ ਸੂਏ ਦੇ ਜਾ ਕੇ ਜਦੋਂ ਤਿਆਰ ਹੋਊਗੀ ਫਿਰ ਉਹਦੇ ਹਿਸਾਬ ਨਾਲ।
ਠੀਕ ਆ ਜੀ, ਠੀਕ ਆ ਜੀ।
ਸੀਲ ਠੰਡੀ ਬਹੁਤ ਹੈ ਜੀ, ਜਿੱਦਾਂ ਮਰਜ਼ੀ ਥੱਲੇ ਬਹੁ, ਜਿੱਦਾਂ ਮਰਜ਼ੀ ਜੋ ਮਰਜ਼ੀ ਕਰੀ ਜਾਓ ਜੀ, ਠੰਡੀ ਸੀਲ ਫੁੱਲ ਹੈ ਜੀ।
ਆ ਠੰਡੀ ਸੀਲ ਆ ਗਈ ਫੁੱਲ ਜੀ।
ਤੇ ਰੇਟ ਬਾਈ ਕਹਿੰਦਾ ਇਹਦਾ ਫੋਨ ਤੇ ਦੱਸ ਦਾਂਗੇ। ਤੇ ਬਾਕੀ ਥਣ ਦਾ ਸਾਈਜ਼ ਇਹਦਾ ਵੀ ਮੱਝਾਂ ਨਾਲ ਦਾ ਹੀ ਆ ਤਕਰੀਬਨ, ਚਬਾਈ ਦੀ ਇਹ ਵੀ ਸੌ ਦਾ ਸੌ ਹੋਊਗੀ।
ਹਾਂਜੀ,
ਤੇ ਹੁਣ ਮਾਰਦੇ ਗਰੀ ਆ ਤਿੰਨ ਨੰਬਰ ਵਾਲੀ ਤੇ, ਇਹ ਮੇਰਾ ਖਿਆਲ ਜ਼ਿਆਦਾ ਕੱਚੀ ਆ ਬਾਈ ਹਨਾ।
ਇਹ ਜ਼ਿਆਦੀ ਕੱਚੀ, ਇਹਦਾ ਪਹਿਲਾਂ ਕਹਿ ਦਾਂਗੇ ਆਪਾਂ ਮਹੀਨੇ ਦੀ ਕੱਚੀ ਆ।
ਠੀਕ ਹੈ ਜੀ।
ਚਲੋ ਆਉਣਾ ਨਿੱਗਰ ਬੈੜੀ ਬਹੁਤ ਜ਼ਿਆਦੀ ਹੈ ਬਾਡੀ ਵਾਲੀ ਜੀ ਯਾਰ, ਦੁੱਧ ਵੀ ਤੀਹ ਲੀਟਰ ਦੀ ਗਾਰੰਟੀ ਦਿਆਂਗੇ ਬੰਦੇ ਦਿਆਂਗੇ, ਕੋਈ ਚੱਕਰ ਨਹੀਂ, ਤਿਆਰ ਕਰਕੇ ਦੇ ਦਾਂਗੇ।
ਉਹ ਆ ਗਈ ਬਾਡੀ ਵਾਲੀ ਹਨਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਆ ਜੇ ਕੋਈ ਸਾਈ ਸੂਈ ਕਰ ਲੂਗਾ ਉਸ ਹਿਸਾਬ ਨਾਲ ਕਰ ਦਾਂਗੇ।
ਹਾਂਜੀ ਹਾਂਜੀ।
ਇਹਦਾ ਸੂਆ ਕਿਹੜਾ ਜੀ?
ਇਹਦਾ ਤੀਸਰਾ ਸੂਆ ਸੂਗੀ ਜੀ ਹੁਣ,
ਇਹਨੇ ਸੂਣਾ ਬਾਈ ਕਹਿੰਦਾ ਤੀਜਾ ਸੂਆ, ਕੱਦ ਵਿੱਢਾ ਆ ਗਿਆ ਫੁੱਲ ਵੱਡਾ, ਤੇ ਬਾਡੀ ਇਹਦੀ ਆ ਗਈ ਮੱਝਾਂ ਨਾਲ ਦੀ ਉੱਪਰੋਂ ਪੂਰੀ ਚੜਾਈ ਚ ਆ ਗਈ, ਤੇ ਰੰਗ ਰੂਪ ਦੀ ਵੀ ਸੁਨੱਖੀ ਆ।
ਬਹੁਤ ਵੱਡੀ ਹੈ ਜੀ ਬੈੜੀ।
ਤੇ ਬਾਕੀ ਤੁਹਾਨੂੰ ਇਹਦੀ ਝੋਲ ਵੀ ਦੱਸ ਦੂ, ਘੁਮਾ ਲਾ ਬੋਚ ਕੇ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਇੱਥੋਂ ਘੁਮਾ ਲਾ।
ਹਾਂ,
ਤੇ ਥੱਲੇ ਝੋਲ ਵੀ ਬਹੁਤ ਹੈ ਇਹਦੇ ਆਰਡਰ ਦੀ, ਆਰਡਰ ਫੁੱਲ ਸਾਈਜ਼ ਦਾ ਹੀ ਬਣਾਊਗੀ। ਤੇ ਇਧਰੋਂ ਕਹਿ ਥੱਲਿਓਂ ਪਾਈਪ ਦਿਖਾ ਦੀ ਇਹਦੇ ਦੁੱਧ ਵਾਲੇ ਦੋਨਾਂ ਪਾਸੇ ਆ ਗਏ ਪੂਰੇ ਹੈਵੀ।
ਤੀਹ ਲੀਟਰ ਦੁੱਧ ਕੱਢੀ ਦੀ ਜਾਂਦੀ ਪਿਛਲੇ। ਪੈਪ ਤਾਂ ਪੂਰੇ ਵੱਡੇ ਆ ਜੀ, ਜਿਹੜਾ ਸੁੰਡਕਾ ਲੱਗਿਆ ਹੁੰਦਾ ਜਾਂ।
ਆਜੇ ਨਾਲੇ ਇੱਕ ਮਹੀਨਾ ਪਿਆ ਇਹਦਾ ਸੂਣ ਦਾ।
ਹਾਂਜੀ
ਜਿਹੜਾ ਪੈਪ ਆ ਦੁੱਧ ਵਾਲਾ ਹੁਣੀ ਉਹਨਾਂ ਇੰਨਾ ਮੋਟਾ ਹੈਗਾ ਸਾਈਡ ਤੋਂ ਇਹਦਾ, ਵੀ ਜਿਵੇਂ ਆਪਾਂ ਕਹਿ ਲਈਏ ਵੀ ਤਾਜ਼ੇ ਪਸ਼ੂ ਦਾ ਪੈਪ ਉੱਠਦਾ ਹੁੰਦਾ, ਇੰਨਾ ਕੁ ਮੋਟਾ ਪੈਪ ਵਾਲੀ। ਉਹ ਗੰਢ ਜੀ ਦਿਖਾ ਦੀ ਲੇਵੇ ਦੇ ਨੇੜੇ ਲਾ ਕੇ ਕਰੀ, ਜਿਆਦਾ ਪਰੇਸ਼ਾਨ ਨਾ ਕਰ, ਵਿਊ ਕਰਕੇ ਦਿਖਾ ਦੇ। ਤੇ ਪੈਪ ਇਹਦਾ ਹੁਣੀ ਆਇਆ ਬਾਈ, ਜਿਵੇਂ ਮਤਲਬ ਦੁੱਧ ਤੇ ਚੱਲ ਰਹੀ ਹੁੰਦੀ ਆ, ਦੋਨੇ ਸਾਈਡਾਂ ਦੇ ਇਸੇ ਨਾਲ ਦੀ ਆ।
ਹਾਂਜੀ ਹਾਂਜੀ ਹਾਂਜੀ। ਪੈ ਦੋਵੇਂ ਸਾਈਡ ਦੇ ਇਤਨਾਂ ਦੇ ਪੈਪ ਆਈ ਆ, ਦੇਖੋ ਪੂਰੇ ਮੋਟੇ ਪੈਪ।
ਆ ਦੁੱਧ ਬਾਈ ਕਹਿੰਦਾ ਇਹਨੇ ਪਾਇਆ ਹੋਇਆ ਤੀਹ ਲੀਟਰ, ਝੋਲ ਫੁੱਲ ਆ ਬਾਈ। ਕਰੀ ਮਾੜੀ ਜੀ ਐ ਨੂੰ ਇੱਕ ਮਿੰਟ ਗਹਿਰੀ, ਉਰਲੇ ਬੰਨੇ ਹੋ ਜਾ, ਜਦੋਂ ਐ ਨੂੰ ਜਾਊਗੀ ਉਦੋਂ ਦਿਖਾ ਦੀ।
ਹਾਂਜੀ ਹਾਂਜੀ।
ਤੇ ਆ ਝੋਲ ਤੇ ਪੈਪ ਇਧਰਲੇ ਪਾਸੇ ਵੀ ਦਿਖਾ ਦੇ,
ਇਹ ਦੇਖੋ ਇਧਰਲੇ ਪਾਸੇ ਵੀ ਦੇਖੋ ਜੀ, ਪੈਪ ਕਿੱਡਾ ਮੋਟਾ ਜੀ, ਦੇਖੋ।
ਐਵੇਂ ਆ ਜਿਵੇਂ ਕੋਈ ਤਿਆਰ ਪਸ਼ੂ ਦੇ ਹੁੰਦਾ ਦੁੱਧ ਵਾਲੇ ਦੇ।
ਹਾਂਜੀ, ਦੇਖ ਝੋਲ ਦੇਖੋ ਐ ਪੂਰੇ ਥਣ, ਕੱਲਾ ਕੱਲਾ ਥਣ, ਪੀੜੀ ਦੇ ਪਾਵਿਆਂ ਵਰਗੇ ਥਾਣਾ ਕੱਲੇ
ਠੀਕ ਹੈ, ਐਤਕੀ ਦੁੱਧ ਵਧਾ ਸਕਦੀ ਆ ਨਾ, ਚਾਂਸ ਵਧਣ ਦੇ ਨੇ।
ਦੁੱਧ। ਹਾਂਜੀ ਹਾਂਜੀ, ਇਹਦੇ ਕੀ ਜਾਨ ਬਹੁਤ ਹੈ ਬਈ।
ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਕੈਮਰਾ। ਇਹ ਕਿਹੜੀ ਨਸਲ ਚ ਪੈ ਗਈ ਬਾਈ?
ਇਹ ਵੀ ਲਾ ਲਓ ਸਾਹੀਵਾਲ ਦੀ ਕ੍ਰੋਸ ਜੀ ਪਈ ਜਾਂਦੀ ਥੋੜੀ ਜਿਹੀ, ਦੇਸੀ ਸਾਹੀਵਾਲ ਦੀ ਕ੍ਰੋਸ ਜੀ ਪੈਂਦੀ।
ਇਹ ਕਿੰਨੇ ਕੁ ਦਿਨ ਕੱਢਦੀ? ਇਹ ਕਿੰਨੇ ਕੁ ਦਿਨ ਕੱਢਦੀ ਹੈ ਜੀ?
ਇਹ ਦਸ ਦਿਨ ਲੈ ਜੂਗੀ ਜੀ।
ਇਹ ਦਸ ਦਿਨ ਦੀ ਕੱਚੀ ਆ।
ਹਾਂਜੀ, ਦਸ ਦਿਨ ਦੀ ਕੱਚੀ ਹੈ ਜੀ।
ਆ ਕਰਿਓ ਐ ਨੂੰ ਇਧਰਲੇ ਬੰਨੇ ਜਦੋਂ ਜਾਊਗੀ ਨਾ ਉਦੋਂ ਗਰੀ ਦਿਖਿਆ ਨਹੀਂ ਆਰਡਰ ਥੱਲੇ।
ਹੂੰ।
ਇਹ ਇਹ ਲਾਗੀ ਖੁੱਲਣਾ ਹਜੇ। ਆਰਡਰ ਆਰਡਰ ਸੋਹਣਾ ਬਣਾਊਗੀ, ਥਣ ਦਾ ਸਾਈਜ਼ ਇਹ ਵੀ ਸੋਹਣਾ ਬਣਾਊਗੀ ਪੂਰਾ।
ਹਾਂਜੀ, ਇਹਨਾਂ ਲੱਗ ਗਈ ਆਰਡਰ ਤਿਆਰ ਕਰ। ਨਹੀਂ, ਆਰਡਰ ਸੋਹਣਾ, ਆਰਡਰ ਵੀ ਐ ਚਾਰੇ ਥਣ ਕੱਲੇ ਕੱਲੇ ਆ, ਜੇ ਕਿਸੇ ਨੂੰ ਘਰ ਚੋਣ ਪੀਣ ਵਾਸਤੇ ਵਧੀਆ ਬੈੜੀ ਹੈ ਜੀ, ਠੰਡੀ ਅਸੀਲ ਹੈ ਜੀ।
ਠੰਡੀ ਆ ਵੀ ਪੂਰੀ ਬਾਈ। ਇਹਦੇ ਦਸ ਕੁ ਦਿਨ ਬਾਕੀ ਨੇ।
ਹਾਂਜੀ, ਦਸ ਦਿਨ ਬਾਕੀ ਹੈ।
ਆ ਤੋਰੇ ਖੋਲ ਕੇ ਇਹਨੂੰ ਵੀ।
ਲਓ ਜੀ,
ਇਹਦਾ ਸੂਆ ਕਿਹੜਾ ਜੀ?
ਇਹ ਵੀ ਦੂਸਰੇ ਸੂਏ ਸੂਗੀ ਜੀ।
ਇਹਦਾ ਕਿੰਨਾ ਕੁ ਦੁੱਧ ਦੱਸਿਆ ਪਹਿਲਣ ਦਾ ਜੀ?
ਇਹਦਾ ਦਸ ਕੁ ਲੀਟਰ ਦੁੱਧ ਸੀਗਾ ਜੀ, ਐਵੇਂ ਪਹਿਲਣ ਦਾ ਜੀ।
ਇਹਦਾ ਸੂਆ ਆ ਗਿਆ ਸੱਜਣੋਂ ਦੂਜਾ, ਤੇ ਦਿਨ ਕੱਢਦੀ ਆ ਦਸ ਨੂੰ ਤਕਰੀਬਨ ਤਕਰੀਬਨ ਥੱਲਿਓਂ ਚੱਲ ਪਈ ਹੁਣ। ਆਰਡਰ ਦਾ ਸਾਈਜ਼ ਵੀ ਸੋਹਣਾ ਬਣਾਊਗੀ, ਤੇ ਥਾਣਾ ਜਿਹੜਾ ਥਣ ਬਣਾਊਗੀ ਮੁੱਠੀ ਵਾਲਾ, ਤੇ ਚਾਰੋਂ ਥਣਾਂ ਦਾ ਸਾਈਜ਼ ਵੀ ਜਮਾ ਇੱਕੋ ਜਿਹਾ ਹੀ ਰੱਖੂਗੀ। ਸੋਹਣਾ ਆਰਡਰ ਬਣਾਊਗੀ, ਨਾਲ ਲੱਗਮ ਆਰਡਰ ਰੱਖੂਗੀ, ਨਾੜਾਂ ਨੂੜਾਂ ਬਹੁਤ ਬਣਾਊਗੀ ਆਰਡਰ ਤੇ। ਤੇ ਇਹ ਆ ਗਈ ਦੇਸੀ ਤੇ ਸਾਹੀਵਾਲ ਦਾ ਕ੍ਰੋਸ ਜਿਹਾ ਆ ਗਈ, ਕ੍ਰੋਸ ਅੰਗ ਜੇ ਚ ਪੈ ਗਈ। ਇਹ ਵੀ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਦਸ ਕੁ ਕਿਲੋ ਦਾ ਰਿਕਾਰਡ ਹੈ, ਤੇ ਇਸ ਵਾਰੀ ਪਾ ਸਕਦੀ ਆ ਬਾਰਾਂ ਤੇਰਾਂ ਕਿਲੋ ਦੁੱਧ ਇਹ। ਤੇ ਇਹਦਾ ਰੇਟ ਦੱਸ ਦਾਂਗੇ ਬਾਈ?
ਹਾਂਜੀ, ਇਹਦਾ ਦੱਸ ਦਿੰਦੇ ਰੇਟ ਜੀ।
ਇਹਦਾ ਕਿੰਨਾ ਕਰਦੇ ਆ ਅੱਜ?
ਇਹਦਾ ਪੈਂਤੀ ਹਜ਼ਾਰ ਰੁਪਇਆ ਲੈਣਾ ਜੀ, ਬਸ ਇੱਕੋ ਹੀ ਰੇਟ ਹੈ ਜੀ ਇਹਦਾ। ਘਰੇ ਚੋਣ ਪੀਣ ਨੂੰ ਵਧੀਆ।
ਇੱਕੋ ਹੀ ਰੇਟ ਪੈਂਤੀ ਦਾ, ਥੋੜਾ ਬਹੁਤਾ ਹੋ ਜੂ ਚੋ ਕੰਸੈਸ਼ਨ ਆ।
ਹਾਂਜੀ, ਥੋੜਾ ਬਹੁਤਾ ਮਾਣ ਤਾਣ ਚਲੋ ਉਹਦਾ ਕਰਨਾ ਪੈਂਦਾ ਜੀ ਘਰੇ ਆਇਆਂ ਦਾ।
ਠੀਕ ਹੈ ਗੱਲ।
ਹਾਂਜੀ
ਤੇ ਹੁਣ ਮਾਰਦੇ ਕਰੀਏ ਇੱਧਰਲੇ ਬੰਨੇ ਆ ਝੋਟੀ ਤੇ ਮਾਰਦੇ।
ਹਾਂਜੀ, ਇਹ ਕੱਟੀ ਗੱਬਣ ਹੈ ਜੀ, ਇਹ ਕਰਾਈ ਹੈ ਜੀ ਗੱਬਣ,
ਕਿੰਨੇ ਕ ਟਾਈਮ ਦੀ? ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ 'ਚ ਦੋ ਦੰਦ ਹੈ ਜੀ ਅਜੇ।
ਅੱਛਾ, ਗੱਬਣ ਹੁਣੇ ਕਰਾਈ ਆਪਾਂ।
ਗੱਬਣ ਹੁਣੇ ਕਰਾਈ ਹੈ ਜੀ, ਇਹ ਟੀਕਾ ਭਰਾਇਆ ਹੀ ਹੈ ਜੀ ਇਹਦੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਤੁਰ ਤਾਂ ਪਊਗੀ ਥੋੜਾ ਜਿਹਾ।
ਆ ਤੁਰ ਪੂਗੀ? ਆ ਤੋਰ ਦੇ ਖੋਲ ਕੇ, ਜੇ ਡਰਦੀ ਆ ਤਾਂ ਖੜੀ ਦਿਖਾ ਦੇ।
ਸੰਦਾਂ ਤੇ ਤੁਹਾਡੇ ਤੋਂ ਡਰੇ ਡੁਰੇ ਨਾ ਬਾਕੀ ਦੇ।
ਆ ਵਿਊ ਕਰਕੇ ਦਿਖਾ ਦੀ ਗੈਰੀ ਥੋੜਾ ਪਛਾਣ ਹੋ ਕੇ। ਇਹ ਦੋ ਦੰਦ ਬਰਾਬਰ ਕਰ ਗਈ ਜਾਂ ਕੱਢੇ ਪਏ ਆ?
ਹਾਂਜੀ, ਕੱਢੇ ਆ ਜੀ ਦੋ ਦੰਦ।
ਅੱਛਾ, ਹਲੇ ਤੋੜੀ ਆ।
ਹਾਂਜੀ,
ਆ ਬਾਈ ਕਹਿੰਦਾ ਦੰਦ ਇਹਨੇ ਦੋ ਤੋੜੇ ਆ ਤੇ ਆ ਗਈ ਪੂੰਜੜ ਤੱਕ ਜੈਡ ਬਲੈਕ
ਕਾਲੀ ਹੈ ਜੀ ਬਿਲਕੁਲ ਸਾਰੀ ਇਹ।
ਆ, ਬਿਲਕੁਲ ਜੈਡ ਬਲੈਕ ਆ ਗਈ ਤੇ ਬਾਡੀ ਰੱਖੂਗੀ ਚੌੜੀ। ਉੱਥੋਂ ਮੋੜ ਲਓ, ਪੁੱਛ ਕੇ ਮੋੜ ਲਓ ਜੀ। ਤੇ ਗੱਬਣ ਬਾਈ ਕਹਿੰਦਾ ਕਰਾਤੀ। ਕਿਹ ਕੁ ਦਿਨ ਹੋ ਗਏ ਜੀ ਟੀਕਾ ਭਰਾਏ ਨੂੰ ਇਹਦੇ?
ਇਹਨੂੰ ਹੋਈ ਗਏ ਦਸ ਕੁ ਦਿਨ ਇਹ ਟੀਕਾ ਭਰਾਏ ਨੂੰ ਜੀ।
ਦਸ ਦਿਨ ਡੇਢ ਗੇੜਾ।
ਹਾਂਜੀ,
ਤੇ ਬਣੂਗੀ ਫੁੱਲ, ਲੰਬਾਈ ਫੁੱਲ ਰੱਖੂਗੀ
ਲੰਬਾਈ ਲੰਬੂਈ ਪੂਰੀ ਹੈ ਜੀ ਕੱਟੀ ਦੀ।
ਆ, ਚੜਾਈ ਵਾਲੀ ਬਣੂ ਤੇ
ਅਜੇ ਤਾਂ ਹੁਣ ਲਾ ਲਓ ਪੁੜੇ ਪੜੇ ਦੇਖੋ ਪੂਰਾ ਹੈ, ਖੜਵੇਂ ਪੁੜੇ ਦੀ ਆ ਪੂਰੀ।
ਤੇ ਝੋਲੀ ਥੱਲਿਓਂ ਸੋਹਣੀ ਬਣਾਊਗੀ। ਉਹ ਸ਼ੇਪ ਜੀ ਦੱਸਦੀ ਹੈ ਇਹਦੀ, ਜਿਹੜੇ ਬਲ ਢਿੱਲਾਂ ਆ ਗਈਆਂ ਇਹਦੇ ਚ, ਉਹ ਸ਼ੇਪ ਨਾਲ।
ਹਾਂਜੀ
ਤੇ ਥਣ ਸਿੰਗਲ ਚਾਰ ਹੀ ਆ ਗਏ ਤਕਰੀਬਨ, ਤੇ ਥਣ ਦਾ ਸਾਈਜ਼ ਵੀ ਸੋਹਣਾ ਬਣਾਊਗੀ।
ਹਾਂਜੀ, ਇਹਦਾ
ਇਹਦਾ ਰੇਟ ਬਾਈ?
ਇਹਦਾ ਫੋਨ ਤੇ ਕਰ ਲਾਂਗੇ ਕੱਟੀ ਦਾ ਤਾਂ ਰੇਟ ਜੀ।
ਠੀਕ ਹੈ ਜੀ।
ਹਾਂਜੀ, ਇਹ ਟੀਕਾ ਭਰਾਇਆ ਜੀ ਇਹਦੇ ਵੀ, ਇਹਦੇ ਵੀਹ ਦਿਨ ਹੋ ਚਲੇ ਟੀਕਾ ਭਰੇ ਨੂੰ।
ਆ ਬੱਚੀ ਗੱਭਣ, ਕਿੰਨੇ ਕੁ ਦਿਨ ਹੋ ਗਏ? ਵੀਹ ਦਿਨ। ਇਹਦੀ ਉਮਰ ਕਿੰਨੀ ਕਾ ਜੀ?
ਹਾਂਜੀ, ਇਹ ਖੀਰੀ ਹੈ ਜੀ ਅਜੇ।
ਠੀਕ ਹੈ ਗੱਲ। ਇਹਨੂੰ ਖੜੀ ਨੂੰ ਦਿਖਾ ਦੇ ਗਰੀ, ਭੱਜੂਗੀ।
ਹਾਂ ਹਾਂਜੀ, ਇਹਦਾ ਫਿਰ ਭੱਜਦੀਆਂ ਜੀ ਜ਼ਿਆਦਾ।
ਆ ਸਾਈਡ ਨੂੰ ਹੋਏ ਜੀ ਮਾੜਾ ਜਿਹਾ।
ਹਾਂਜੀ
ਇੱਥੋਂ ਫੇਸ ਕੁਆਲਿਟੀ ਦਿਖਾ ਦੇ, ਬਾਡੀ ਬੂਡੀ ਦਿਖਾ ਦੇ। ਇਹ ਐਚ ਐਫ ਚ ਆ ਗਈ।
ਹਾਂਜੀ,
ਇਹਦੇ ਹੋ ਗਏ ਵੀਹ ਕੁ ਦਿਨ ਟੀਕਾ ਭਰਾਏ ਨੂੰ। ਕੱਦ ਕਾਠ ਸੋਹਣਾ ਬਣਾਊਗੀ ਤੇ ਥਣ ਇਹਦੇ ਵੀ ਸਿੰਗਲ ਤਕਰੀਬਨ ਚਾਰੇ ਆ ਗਏ।
ਬਸ ਬਸ।
ਆ ਆ ਗਈ ਇੱਧਰਲੀ ਗੱਬਣ, ਇਹਦੇ ਵੀ ਮਾਰਦੇ ਕੈਮਰਾ।
ਹਾਂਜੀ, ਇਹ ਗੱਬਣ ਹੈ ਜੀ।
ਕੱਦ ਇਹ ਵੀ ਫੁੱਲ ਵੱਡਾ ਕਰੂਗੀ।
ਹਾਂਜੀ
ਹਾਂ, ਇਹ ਛਾਲਾਂ ਮਾਰਦੀ ਆ ਥੋੜੀਆਂ ਜਿਹੀਆਂ ਨਾ, ਕਰਦੀ ਆ ਸ਼ਰਾਰਤਾਂ।
ਹਾਂ ਜੀ, ਫਿਰ ਨਾਤੀਆਂ ਨੂਤੀਆਂ ਜਿਹਦਾ ਕਰ
ਇਹਦੀ ਫੇਸ ਤੇ ਮਾਰਦੇ ਕੈਮਰਾ, ਉੱਥੋਂ ਫੇਸ ਕੁਆਲਿਟੀ ਵਿਊ ਕਰਕੇ ਦਿਖਾ ਦਿਆ ਕਰ।
ਬਸ।
ਇੱਥੋਂ ਲੰਬਾਈ ਦਿਖਾ ਦੇ, ਕੱਦ ਕਾਠ ਦਿਖਾ ਦੇ। ਇਹ ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਤਿੰਨ ਮਹੀਨੇ ਦੀ ਗੱਭਣ ਹੋ ਗਈ ਹੈ ਜੀ।
ਪੂਰੇ ਤਿੰਨਾਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ, ਚੈੱਕ ਪਾਸ ਆ ਜੀ।
ਝੋਲੀ ਸੋਹਣੀ ਬਣਾਊਗੀ ਹਨਾ।
ਹਾਂ, ਝੋਲੀ ਬਹੁਤ ਵਧੀਆ ਜੀ, ਝੋਲੀ ਸਾਰੀ ਪਿੱਛੇ ਨੂੰ ਦਈ ਹੈ ਕੱਢਣ ਇਹ ਝੋਲੀ ਬਹੁਤ।
ਇਹਦੀ ਮਾਂ ਦਾ ਕੀ ਰਿਕਾਰਡ ਰਿਕਾਰਡ ਰਿਹਾ ਦੁੱਧ?
ਇਹਦਾ ਹੈਗਾ ਜੀ ਤੀਹ ਲੀਟਰ ਦਾ ਰਿਕਾਰਡ ਜੀ ਬੱਚੇ ਦੀ।
ਤੀਹ ਲੀਟਰ ਦਾ। ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ ਇਹ?
ਹਾਂਜੀ, ਆਹ ਡੈਨਮਾਰਕ ਦੀ ਹੈ ਜੀ ਇਹ।
ਡੈਨਮਾਰਕ ਦੀ।
ਹਾਂਜੀ, ਨਹੀਂ ਇਦਾਂ ਨਹੀਂ ਐਗਜ਼ੈਕਟ ਪਤਾ ਵੀ ਕਿਹੜੇ ਸਾਲ ਦੀ ਹੈ ਜੀ, ਹੈ ਡੈਨਮਾਰਕ ਦੀਆਂ ਜੀ।
ਐਗਜ਼ੈਕਟ ਨਹੀਂ ਪਤਾ ਕਿਹੜੇ ਦੀ ਹੈ। ਠੀਕ ਹੈ ਜੀ। ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਤਿੰਨ ਮਹੀਨੇ ਹੀ ਚੈੱਕ ਪਾਸ ਆ ਜੀ।
ਇਹਦਾ ਰੇਟ ਕੀ ਕਰਾਂਗੇ?
ਇਹਦਾ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ।
ਹਾਂਜੀ, ਮਾਨ ਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂਗਾ ਉਹ ਚੋਂ? ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ। ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਬਾਈ ਦਾ ਨੰਬਰ ਆ। ਪਿੰਡ ਹੈਗਾ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਆ ਗਿਆ ਪਟਿਆਲਾ ਤੇ ਨੇੜੇ ਆ ਗਿਆ ਬਲਬੇੜਾ ਜੀ।
ਹਾਂਜੀ, ਬਲਬੇੜਾ ਨੇੜੇ ਹੈ ਜੀ ਆਪਣੇ,
ਬਲਬੇੜੇ ਦੇ ਨੇੜੇ ਬਾਈ ਦਾ ਪਿੰਡ ਆ ਗਿਆ।
ਚੀਕਾ ਰੋਡ ਤੇ ਪੈਂਦਾ ਜੀ ਆਪਣਾ ਬਲਬੇੜਾ, ਨੇੜੇ ਆਪਾਂ ਨੂੰ ਤਿੰਨ ਕਿਲੋਮੀਟਰ ਤੇ ਬਲਬੇੜਾ ਪੈਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਚੀਕੇ ਰੋਡ ਦੇ ਉੱਤੇ ਹੈ ਜੀ ਬਲਬੇੜਾ।
ਠੀਕ ਹੈ ਜੀ।
ਹਾਂਜੀ।
ਆ ਸੰਪਰਕ ਬਾਈ ਨਾਲ ਕਰ ਲਿਓ, ਇਹਨਾਂ ਚੋਂ ਜਿਹੜਾ ਵੀ ਤੁਹਾਡੇ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।